ਤੁਸੀਂ ਦੇਖ ਰਹੇ ਹੋ DainikSavera। ਜਦੋਂ ਦਾ ਸੋਸ਼ਲ ਮੀਡੀਆ ਹੋਂਦ ਵਿੱਚ ਆਇਆ, ਬਹੁਤ ਸਾਰੇ ਅਜਿਹੇ ਕਲਾਕਾਰ ਸਨ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਕਲਾ ਦੇ ਜ਼ੋਰ ਦਿਖਾ ਕੇ ਰਾਤੋਂ ਰਾਤ Star ਬਣ ਗਏ। ਜੇ ਕਲਾਕਾਰੀ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਜ਼ਮਾਨੇ ਵਿੱਚ ਵੀ ਕਲਾਕਾਰੀ ਬਹੁਤ ਹੋਇਆ ਕਰਦੀ ਸੀ, ਪਰ ਸੋਸ਼ਲ ਮੀਡੀਆ ਦਾ ਨਾ ਜ਼ਮਾਨਾ ਹੋਣ ਕਰਕੇ ਨਾ ਉਹ ਲੋਕ ਦਾ ਟੈਲੈਂਟ ਜਿਹੜਾ ਵਾ ਕਿਤੇ ਨਾ ਕਿਤੇ ਦੱਬਿਆ ਰਹਿ ਜਾਂਦਾ ਸੀ। ਸੋ ਸਾਡੇ ਨਾਲ ਨੇ ਗੋਲੂ ਮਾਝੇ ਵਾਲਾ, ਜੋ ਫਿਲਮ Star ਨੇ, ਰਾਤੋਂ ਰਾਤ TikTok ਤੇ Star ਬਣੇ ਤੇ ਉਸ ਤੋਂ ਬਾਅਦ ਹੁਣ ਫਿਲਮਾਂ ਉਹਨਾਂ ਦੀਆਂ ਕਰੀਬ ਸੱਤ ਫਿਲਮਾਂ ਜਿਹੜੀਆਂ ਉਹ ਦਰਸ਼ਕਾਂ ਦੀ ਝੋਲੀ ਵਿੱਚ ਪੈ ਚੁੱਕੀਆਂ ਤੇ ਕਰੀਬ ਅੱਠ ਫਿਲਮਾਂ ਜਿਹੜੀਆਂ ਉਹਨਾਂ ਦੀਆਂ ਉਹ ਆਉਣ ਵਾਲੀਆਂ ਨੇ। ਆਪਾਂ ਗੋਲੂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਦੈਨ- DainikSavera ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚਾਹਣ ਵਾਲੇ ਦਰਸ਼ਕਾਂ ਨੂੰ।
ਗੋਲੂ, ਤੁਸੀਂ ਰਾਤੋਂ ਰਾਤ Star ਬਣੇ, ਆਪਣੇ ਪਿਛੋਕੜ ਬਾਰੇ ਦੱਸਿਓ ਕਿ ਕਿਸ ਤਰੀਕੇ ਦੇ ਨਾਲ TikTok ਤੇ ਆਏ ਤੇ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਗਏ।
ਹਾਂਜੀ। ਅਹ ਸਰ, ਮੈਂ ਨਾ ਉਦੋਂ ਛੋਟਾ ਹੁੰਦਾ ਸੀ, ਮਤਲਬ ਕਰੀਬ ਸਿਕਸਥ ਸੈਵਨਥ ਕਲਾਸ 'ਚ ਸੀ, ਤੇ ਉਦੋਂ ਏਦਾਂ ਮਤਲਬ ਮੁੰਡੇ ਸਤਾਉਂਦੇ ਸਤਾਉਂਦੇ, ਤੁਹਾਨੂੰ ਪਤਾ ਜਦੋਂ ਵੀ ਮਤਲਬ ਛੋਟੇ ਬੱਚੇ ਜਿਹੜੇ ਹੁੰਦੇ ਆ ਉਹਨਾਂ ਨੂੰ ਸਤਾਉਂਦੇ ਸਤਾਉਂਦਾ ਹਰ ਕੋਈ ਬੰਦਾ ਸਤਾਉਂਦਾ ਵਾ। ਤੇ ਏਦਾਂ ਮੈਂ ਜਾਣ ਡਿਆ ਸਾਈਕਲ ਤੇ, ਤੇ ਮੁੰਡੇ ਪਨੀਰੀ ਪੁੱਟਣ ਡੇ ਸੀ, ਤੇ ਮੈਂ ਏਦਾਂ ਜਾਣ ਡਿਆ ਤੇ ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ, ਮਤਲਬ ਪਾਰਲਰ ਮੇਰੇ ਚਾਚੀ ਜੀ ਆ, ਤੇ ਮੈਨੂੰ ਕੋਈ ਕਹੇ ਮੈਂ ਬਰਦਾਸ਼ਤ ਕਰ ਲੈਣਾ, ਮੇਰੇ ਘਰ ਦੇ ਵਾਲੇ ਕੋਈ ਜਾਵੇ ਨਾ ਫਿਰ ਮੈਨੂੰ ਗੁੱਸਾ ਚੜਦਾ ਵਾ। ਤੇ ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ, ਮੈਂ ਗਾਲਾਂ ਗੂਲਾਂ ਕੱਢ ਆਇਆ, ਮੈਨੂੰ ਨਹੀਂ ਪਤਾ ਵੀਡੀਓ ਬਣਾਉਂਦੇ ਆ। ਮੈਂ ਮੈਂ ਕਿਹਾ ਵੀ ਚੱਲ ਇਹ ਕਿਹੜਾ ਵੀਡੀਓ ਬਣਾਉਂਦੇ ਆ, ਤੇ ਚੱਲ ਮਤਲਬ ਏਦਾਂ ਗਾਲਾਂ ਗੂਲਾਂ ਮੈਂ ਉਹਨਾਂ ਨੂੰ ਕੱਢ ਆਇਆ। ਉਹਨਾਂ ਨੇ ਅਗਲੇ ਦਿਨ ਨਾ ਵੀਡੀਓ ਚਾੜਤੀ ਮੇਰੀ ਇੰਟਰਨੈਟ ਤੇ, ਤੇ ਮੈਂ ਏਦਾਂ ਹੋਏ ਡਾਊਨ ਹੋ ਗਈ ਫਿਰ ਵਿੱਚ ਜੇ। ਉਦੋਂ ਤੱਕ ਕੋਈ ਨੀ ਲੋਕਾਂ ਨੂੰ ਮਤਲਬ ਪਤਾ ਚੱਲਾ, ਇੰਨੀ ਨਹੀਂ ਚੱਲੀ। ਤੇ ਬਾਅਦ ਜਦੋਂ ਡਾਊਨ ਹੋਈ ਨਾ, ਫਿਰ ਅਪ ਹੋ ਗਈ ਵੀਡੀਓ, ਜਦੋਂ ਲੋਕਾਂ ਦੇ ਇੱਕ ਅੱਧੀ ਲੋਕਾਂ ਕੋਲ ਪਹੁੰਚੀ, ਲੋਕਾਂ ਨੇ ਸ਼ੇਅਰ ਕੀਤੀ ਬਹੁਤ ਜ਼ਿਆਦਾ ਹੀ, ਮਿਲੀਅਨ ਦੇ ਵਿੱਚ ਵਿਊ ਗਏ, ਤੇ ਏਦਾਂ ਹੀ ਵਾਧੇ ਗਏ ਵਾਧੇ ਗਏ। ਏਦਾਂ ਨਾ ਸਾਡੇ ਪਿੰਡ ਵਿੱਚ ਪਹੁੰਚ ਗਈ ਖਬਰ, ਮਤਲਬ ਮੇਰੇ ਪਿੰਡ 'ਚ ਕਿਸੇ ਨੇ ਵੇਖ ਲਈ ਉਹ ਵੀਡੀਓ, ਤੇ ਸਾਡੇ ਘਰੇ ਲਾਂਭੇ ਆਏ ਵੀ ਮੇਰੀ ਮੰਮੀ ਨੂੰ ਮਤਲਬ ਕਹਿੰਦੇ ਤੁਹਾਡਾ ਮੁੰਡਾ ਗਾਲਾਂ ਕੱਢਣ ਡਿਆ, ਇਹ ਚੰਗੀ ਗੱਲ ਨਹੀਂ, ਮਾੜੀ ਗੱਲ ਆ, ਮਾੜੀ ਗੱਲ ਆ ਹਨਾ ਵੀ ਮਤਲਬ ਏਦਾਂ ਬੋਲਿਆ ਪਿੰਡ ਵਾਲਿਆਂ ਨੇ। ਤੇ ਮੇਰੀ ਮੰਮਾ ਕਹਿੰਦੇ ਕੋਈ ਗੱਲ ਨਹੀਂ, ਜਿੱਦਾਂ ਵੀ ਆ ਰਹਿਣ ਦਿਓ ਤੁਸੀਂ। ਮੈਂ ਕੁੱਟ ਵੀ ਬੜੀ ਪਈ ਪਰ ਸਮਝਾਇਆ ਵੀ ਬਹੁਤ, ਪਰ ਮੇਰੀ ਮੰਮੀ ਕਹਿੰਦੇ ਦਬਣਾ ਨਹੀਂ ਕਿਸੇ ਤੋਂ। ਤੇ ਏਦਾਂ ਫਿਰ ਹੌਲੀ ਹੌਲੀ ਮਤਲਬ ਮੈਂ ਉਹਨਾਂ ਵੀਰਾਂ ਦੇ ਜਰੀਏ ਫਿਰ ਅੱਗੇ ਇੰਟਰਨੈਟ ਤੇ ਸ਼ੋਅ ਹੋਇਆ। ਹਾਂਜੀ।
ਹੁਣ ਤੁਸੀਂ ਕਹਿ ਰਹੇ ਹੋ ਕਿ ਉਦੋਂ ਮੈਂ ਛੋਟਾ ਹੁੰਦਾ ਸੀ, ਹੁਣ ਬਾਪੂ ਬਣ ਗਏ?
ਹਾਂਜੀ। ਨਹੀਂ ਨਹੀਂ, ਮੈਂ ਤਾਂ ਹੁਣ ਮੈਂ ਥੋੜਾ ਵੱਡਾ ਹੋ ਗਿਆ ਵਾ।
ਹੁਣ ਤੇ ਤੁਹਾਡੀ ਉਮਰ ਕੀ ਹੈ?
ਹੁਣ ਮੇਰੀ ਚੌਦਾਂ ਸਾਲ। ਹਾਂਜੀ ਹਾਂਜੀ, ਉਦੋਂ ਦੇ ਮੈਂ ਨੌ ਕੁ ਸਾਲ ਸੀ। ਹਾਂਜੀ।
ਫਿਰ ਤੁਹਾਨੂੰ ਫਿਲਮ ਦੀ ਆਫਰ ਜਿਹੜੀ ਪਹਿਲੇ ਟਾਈਮ ਕਦੋਂ ਆਈ?
ਪਹਿਲੀ ਟਾਈਮ ਵੈਬ ਸੀਰੀਜ਼ ਸੀਗੀ ਅਹ ਦੂਜੀ ਤਾਂ ਅਹ ਪਹਿਲੇ ਮੈਨੂੰ ਨਾਂ ਚੇਤੇ ਹੋ ਗਿਆ, ਜਦੋਂ ਆ ਗਿਆ ਮੈਂ ਤੁਹਾਨੂੰ ਦੱਸ ਦੂੰਗਾ। ਤੇ ਦੂਸਰੀ ਮੇਰੀ ਫਿਲਮ ਸੀਗੀ ਹੇਟਰਸ, ਤੇ ਫਿਰ ਤੀਸਰੀ ਮੇਰੀ ਸੀਗੀ ਸ਼ਾਵਾ ਨੀ ਗਿਰਧਾਰੀ ਲਾਲ, ਗਿੱਪੀ ਗਰੇਵਾਲ ਭਾਜੀ ਦੀ ਆ। ਤੇ ਇਦਾਂ ਫਿਰ ਅੱਗੇ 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 ਵੱਧਦੇ ਗਏ।
ਹੁਣ ਜਿਹੜੀ ਨਵੀਂ ਫਿਲਮ ਰਿਲੀਜ਼ ਹੋਈ ਆ, ਕਾਫੀ ਧੂਮ ਮਚਾਉਣ ਜਾ ਰਹੀ ਆ, ਉਹ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ? ਡਾਇਲੌਗ ਸੁਣਾਓ।
ਡਾਇਲਾਗ, ਫਿਲਮ ਦਾ ਨਾਂ ਤਾਂ ਪਹਿਲਾਂ ਹੈਗਾ ਜੀ ਪਿੰਡ ਵਾਲਾ ਸਕੂਲ। ਸਾਰੇ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵੇਖੋ, ਬਹੁਤ ਹੀ ਘੈਂਟ ਫਿਲਮ ਹੈ, ਪਰਿਵਾਰਿਕ ਫਿਲਮ ਵੀ ਆ। ਸਾਰੇ ਮੇਰੇ ਭਰਾ ਜਾਓ ਤੇ ਜਿਵੇਂ ਜਿਵੇਂ ਸਕੂਲ ਦੇ ਵਿੱਚ ਹੁੰਦਾ ਆ ਉਵੇਂ ਆ ਫਿਲਮ। ਪ੍ਰਾਈਵੇਟ ਸਕੂਲ ਵਧੀਆ ਕਿ ਸਰਕਾਰੀ ਸਕੂਲ ਵਧੀਆ, ਉਹਦੇ ਵਿੱਚ ਅੰਤਰ ਦੱਸਿਆ। ਬਹੁਤ ਘੈਂਟ ਮੂਵੀ ਆ। ਤੇ ਇਹਦਾ ਡਾਇਲੋਗ ਮਤਲਬ ਵੀ ਮਾਸਟਰ ਨਵਾਂ ਨਵਾਂ ਆਇਆ ਹੁੰਦਾ ਵਾ, ਪਹਿਲਾਂ ਜਿਹੜੇ ਚਾਹ ਪਾਣੀ ਨੀ ਹੁੰਦੇ, ਮਤਲਬ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਪੀਅਨ ਕਹਿ ਦਿੰਦੇ ਆ, ਉਹੀ ਤੇ ਉਹ ਪੜ੍ਹਾਉਂਦਾ ਹੁੰਦਾ ਸੀ ਬੱਚਿਆਂ ਨੂੰ ਮਾੜਾ ਮੋਟਾ ਹੀ। ਤੇ ਬਾਅਦ ਜਦੋਂ ਮਾਸਟਰ ਦੀ ਮਤਲਬ ਐਂਟਰੀ ਹੁੰਦੀ ਆ ਤੇ ਮੈਨੂੰ ਕਹਿੰਦੇ ਗੋਲੂ ਪਹਾੜੇ ਸੁਣਾ। ਮੈਂ ਕਿਹਾ ਮਾਸਟਰ ਜੀ ਨਹੀਂ ਹੁੰਦੇ। ਤੇ ਮਾਸਟਰ ਜੀ ਕਹਿੰਦੇ ਚੱਲ ਹੱਥ ਕਰ। ਮਾਸਟਰ ਜੀ ਕਹਿੰਦੇ ਪਹਿਲਾਂ ਪਹਿਲਾਂ ਕਹਿੰਦੇ ਮੈਂ ਮੁਰਗਾ ਬਣ। ਮੈਂ ਕਿਹਾ ਮਾਸਟਰ ਜੀ ਮੁਰਗਾ ਨਹੀਂ ਮੈਂ ਬਣਦਾ, ਡੰਡੇ ਚਾਹੇ ਤਾਂ ਵੱਧ ਮਾਰ ਲਓ। ਤੇ ਫਿਰ ਮੁਰਗਾ ਬਣਨਾ ਪੈਂਦਾ ਵਾ। ਤੁਹਾਨੂੰ ਪਤਾ ਮਾਸਟਰ ਦਾ ਡਰ ਕਿੰਨਾ ਹੁੰਦਾ ਵਾ। ਹੁਣ ਵੀ ਸਕੂਲ 'ਚ ਬਹੁਤ ਡਰ ਆ।
ਚਲੋ, ਸੋ ਮੁਰਗਾ ਬਣ ਗਏ।
ਹਾਂਜੀ ਹਾਂਜੀ ਪੜ ਗਏ ਹੈਗਾ ਹੈਗਾ।
ਤੇ ਜੇ ਤੇ ਜੇ ਟੀਚਰ ਜੇ ਟੀਚਰ ਕਹਿ ਦਿੰਦਾ ਵੀ ਕੁਝ ਹੋਰ ਬਣ ਜਾ, ਬੱਕਰਾ ਬਣ ਜਾ, ਜਾਂ ਫੇਰ?
ਫਿਰ ਬਣਨਾ ਪੈਣਾ ਸੀ, ਕਿਉਂਕਿ ਉਹਨਾਂ ਦਾ ਆਰਡਰ ਹੀ ਫਿਰ ਤੇ ਮੈਨੂੰ ਤੇ ਬਣਨਾ ਪੈਣਾ ਸੀ ਨਾ। ਤੇ ਉਹ ਵੈਬ ਸੀਰੀਜ਼ ਦਾ ਨਾਂ ਹੈਗਾ ਚੰਡੀਗੜ੍ਹ ਵਾਲੇ, ਤੇ ਸਭ ਤੋਂ ਪਹਿਲਾਂ ਉਹ ਕੀਤੀ ਸੀ ਮੈਂ, ਤੇ ਦੂਜੇ ਤੇ ਹੇਟਰ, ਤੀਜੇ ਤੇ ਸ਼ਾਵਾ ਨੀ ਗਿਰਧਾਰੀ ਲਾਲ, ਫਿਰ ਅੱਗੇ ਵਧ ਗਿਆ। ਹਾਂਜੀ, ਹੌਲੀ ਹੌਲੀ।
ਹੁਣ ਜਿਹੜੀ ਫਿਲਮ ਤੁਹਾਡੀ ਆ ਰਹੀ ਆਈ ਆ, ਉਹਦੇ ਵਿੱਚ ਕਿਦਾਂ ਦਾ ਰਿਸਪੌਂਸ ਮਿਲ ਰਿਹਾ?
ਹਾਂਜੀ, ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਵਾ। ਘੈਂਟ ਫਿਲਮ ਪੂਰੀ ਆ ਤਕੜਾਈ ਮੈਂ ਪੂਰੀ ਕਣੀ ਮਣੀ ਕਣੀ ਕਰਾਤੀ ਪੂਰੀ ਉਹ 'ਚ। ਤੇ ਇਹੋ ਕਹਿਣਾ ਮੈਂ ਵੇਖੋ ਸਾਰੇ ਜਾ ਕੇ। ਹੁਣ ਤੁਸੀਂ ਵੇਖੀ ਕਿ ਨਹੀਂ ਓਦਾਂ?
ਅਸੀਂ ਤੁਹਾਨੂੰ ਤੁਹਾਡੇ ਨਾਲ ਦੇਖਾਂਗੇ।
ਚਲੋ ਫਿਰ। ਤੇ ਸਾਰੇ ਮੇਰੇ ਵੀਰ ਭਰਾ ਵੇਖੋ ਸਾਰੇ, ਕੈਨੇਡਾ ਕਨੂਡਾ ਕਰ ਲੋ ਟਿਕਟਾਂ ਬੁੱਕ, ਪੂਰੀ ਠਾਹ ਫਿਲਮ ਆ ਪੂਰੀ ਹੈ। ਮੈਂ ਵੀ ਵੇਖਣੀ ਹੈ, ਤੁਸੀਂ ਵੀ ਵੇਖੋ।
ਜਦੋਂ ਤੁਸੀਂ ਫਿਲਮ ਕਰਕੇ ਪਿੰਡ ਆਉਂਦੇ ਹੋ, ਪਿੰਡ ਵਾਲਿਆਂ ਦਾ ਰਿਐਕਸ਼ਨ ਕਿਦਾਂ ਦਾ ਹੁੰਦਾ?
ਹਾਂਜੀ, ਪਿੰਡ ਵਾਲਿਆਂ ਦਾ ਠੀਕ ਹੀ ਹੁੰਦਾ ਵਾ, ਇੰਨਾ ਵੀ ਨੀ ਮਤਲਬ ਵਧੀਆ ਨੀ ਕਹਿ ਸਕਦੇ, ਠੀਕ ਨੋਰਮਲ ਹੀ ਹੁੰਦਾ ਵਾ।
ਨਹੀਂ ਫਿਰ ਮ, ਅੱਜ ਕੱਲ ਤੇ ਚੜ੍ਹਾਈ ਆ ਪੂਰੀ।
ਚੜਾਈ ਵਾ ਪੂਰੀ ਆ, ਠੁੱਕ ਪਾਈ ਪੂਰੀ ਏਰੀਏ 'ਚ। ਤੇ ਏਦਾਂ ਜਦੋਂ ਮਤਲਬ ਬਾਹਰ ਅੰਦਰ ਜਾਈਦਾ ਉਦੋਂ ਬਹੁਤ ਰਿਸਪੈਕਟ ਮਿਲਦੀ, ਵਧੀਆ ਵੀ ਲੱਗਦਾ ਵਾ ਤੇ ਘੈਂਟ ਵੀ ਲੱਗਦਾ ਵਾ। ਬਹੁਤ ਹੀ ਮਤਲਬ ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ। ਹੁਣ ਕਿਤੇ ਬਾਹਰ ਚੱਲ ਜਾਣ ਮੰਮੀ ਡੈਡੀ ਜਾਂ ਮੈਂ ਉਹਨਾਂ ਦੇ ਨਾਲ ਚੱਲ ਜਾਣਾ, ਕਿਸੇ ਨੇ ਇਹ ਨੀ ਕਹਿਣਾ ਓਏ ਗੋਲੂ, ਕਿਸੇ ਨੇ ਇਹ ਕਹਿਣਾ ਓਏ ਗੋਲੂ, ਗੋਲੂ ਦੇ ਮੰਮੀ ਡੈਡੀ। ਕਿਸੇ ਨੇ ਇਹ ਥੋੜੀ ਕਹਿਣਾ ਗੋਲੂ ਦੇ ਮੰਮੀ ਡੈਡੀ ਨਾਲ ਗੋਲੂ, ਕਿਸੇ ਨੇ ਇਹ ਕਹਿਣਾ ਗੋਲੂ, ਗੋਲੂ ਦੇ ਮੰਮੀ ਡੈਡੀ ਵੀ ਨਾਲ ਹੀ ਆ। ਹੁਣ ਇਹ ਵੀ ਵਧੀਆ ਲੱਗਦਾ ਵਾ ਵੀ ਮੈਨੂੰ ਮੇਰੇ ਘਰਦਿਆਂ ਨੂੰ ਵੀ ਮਾਣ ਮਹਿਸੂਸ ਹੁੰਦਾ ਮੇਰੇ ਤੇ ਵੀ ਬਹੁਤ ਹੀ ਮਤਲਬ ਵਧੀਆ ਤਾਂ ਤੱਕ ਬਾਬਾ ਜੀ ਨੇ ਤਰੱਕੀਆਂ 'ਚ ਪਹੁੰਚਾਇਆ ਵਾ। ਤੇ ਹਰ ਇੱਕ ਹਰ ਇੱਕ ਮੇਰੇ ਵੀਰ ਭਰਾ ਨੂੰ ਪ੍ਰਮਾਤਮਾ ਤਰੱਕੀਆਂ 'ਚ ਬਖਸ਼ੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਮੇਰਾ ਵੀ ਹਰ ਇੱਕ ਭਰਾ ਨੂੰ।
ਜਦੋਂ ਤੁਸੀਂ ਸ਼ੂਟਿੰਗ ਤੇ ਜਾਂਦੇ ਹੋ, ਰਸਤੇ ਵਿੱਚ ਜਾਂਦੇ ਕੁਝ ਲੋਕ ਮਿਲਦੇ ਹੋਣਗੇ, ਉਹਨਾਂ ਦਾ ਰਿਐਕਸ਼ਨ ਕਿਦਾਂ ਦਾ ਹੁੰਦਾ?
ਹਾਂਜੀ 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 ਉਹਨਾਂ ਦਾ ਰਿਐਕਸ਼ਨ ਬਹੁਤ ਵਧੀਆ ਹੁੰਦਾ। ਜਿਵੇਂ ਹੁਣ ਮੈਂ ਜਾਂਦਾ ਚੰਡੀਗੜ੍ਹ, ਚੰਡੀਗੜ੍ਹ ਜਾ ਕੇ ਤੇ ਚੰਡੀਗੜ੍ਹ ਜਾ ਕੇ ਜਦੋਂ ਜਾਈਦਾ ਵਾ ਤੇ ਕਈ ਲੋਕ ਭਾਜੀ ਹਾਂਜੀ ਗੋਲੂ ਭਾਈ ਕੀ ਹਾਲ, ਮੈਂ ਕਿਹਾ ਵਧੀਆ ਵਧੀਆ ਭਾਜੀ। ਹੁਣ ਇੱਕ ਚੀਜ਼ ਦਾ ਮਾਇਨੇ ਵੇਖੋ ਨਾ, ਹੁਣ ਪਿੰਡ ਦੇ ਵਿੱਚ ਗੋਲੂ ਹੋਏ, ਹੁਣ ਬਾਹਰ ਜਾ ਕੇ ਗੋਲੂ ਭਾਜੀ। ਹੁਣ ਜੇ ਅਗਲਾ ਜੀ ਕਹੂਗਾ ਤਾਂ ਅਗਲਾ ਵੀ ਜੀ ਬੋਲੂਗਾ ਹੀ। ਹੁਣ ਉਹ ਕਹਿਣਗੇ ਗੋਲੂ ਭਾਜੀ, ਮੈਂ ਕਿਹਾ ਕੀ ਹਾਲ ਭਾਜੀ, ਵਧੀਆ ਜੀ ਵਧੀਆ, ਹਾਂਜੀ ਘੈਂਟ ਸਭ ਕੁਝ ਵਧੀਆ। ਤੇ ਪਹਿਲੀ ਗੱਲ ਤਾਂ ਲੋਕ ਇਹ ਚੀਜ਼ ਬੜੇ ਬੜਾ ਪੁੱਛਦੇ ਫੈਮਿਲੀ ਵਧੀਆ, ਹਾਂਜੀ ਹਾਂਜੀ ਫੈਮਿਲੀ ਵਧੀਆ। ਤੇ ਵੈਸੇ ਰਿਸਪੌਂਸ ਲੋਕਾਂ ਦਾ ਬਹੁਤ ਵਧੀਆ ਹੁੰਦਾ ਵਾ। ਤੇ ਪਿੰਡ 'ਚ ਤੁਹਾਨੂੰ ਪਤਾ ਹੁੰਦਾ ਹੀ ਆ, ਤੁਹਾਨੂੰ ਪਤਾ ਥੋੜਾ ਬਹੁਤਾ।
ਇੱਕ ਤੁਹਾਡਾ ਡਾਇਲਾਗ ਆ ਫਿਲਮ ਦੇ ਵਿੱਚ ਹਾਰਨ ਵੱਜਣ ਦਾ।
ਹਾਂਜੀ ਹਾਂਜੀ, ਉਹ ਹੇਟਰ ਉਹ ਹੇਟਰ ਦੀ ਆ ਫਿਲਮ।
ਹਾਂ।
ਉਹ 'ਚ ਉਹ ਅਹ, ਆ ਪੁਖਰਾਜ ਭੱਲਾ ਸਰ ਨਾ ਆਉਂਦੇ ਹੁੰਦੇ, ਮੈਂ ਕਿਹਾ ਰੋਕ ਰੋਕ ਰੋਕ, ਮੈਂ ਕਿਹਾ ਭੈਣ ਨਵਾਂ ਕਢਾਇਆ, ਕਹਿੰਦੇ ਆਹੋ। ਮੈਂ ਕਿਹਾ ਪੀ ਵੱਜਦੀ, ਕਹਿੰਦੇ ਵੀ ਜਾ ਕੇ ਵੇਲਾ। ਉਹ ਜਦੋਂ ਮਾਰਦਾ ਨਾ ਹਾਰਨ ਟਰ ਤੇਰੀ ਭੈਣ ਨੂੰ ਵੱਡੇ ਨੂੰ ਆਏ, ਉਦੋਂ ਐ ਤੇ ਵਾਰ ਕੜਾਈ ਦੀ ਪੂਰੀ। ਹਾਂਜੀ।
ਆ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿਹੜੀ ਧਰਤੀ ਨੂੰ ਬਿਲੋਂਗ ਕਰਦੇ ਹੋ, ਤੁਹਾਡੇ ਮੰਮੀ ਪਾਪਾ ਦਾ ਕੀ ਨਾਮ ਆ ਤੇ ਮੰਮੀ ਪਾਪਾ ਕੰਮ ਕੀ ਕਰਦੇ?
ਤੁਹਾਨੂੰ ਮੈਂ ਪੂਰਾ ਐਡਰੈਸ ਦੱਸਦਾ ਹੁਣ। ਪਿੰਡ ਘਸੀੜਪੁਰ, ਤਹਿਸੀਲ ਤਹਿਸੀਲ ਬਟਾਲਾ ਬਟਾਲਾ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਕੋਡ ਹੈਗਾ ਚੌਦਾਂ ਪੈਂਤੀ ਜ਼ੀਰੋ ਪੰਜ, ਡਾਕਖਾਨਾ ਘਰ ਦੋ ਝੰਡੇ। ਤੇ ਪਿੰਡ ਮੇਰਾ ਘਸੀੜਪੁਰ ਆ, ਬਟਾਲੇ ਤੋਂ ਸੱਤ ਕਿਲੋਮੀਟਰ ਅੱਗੇ। ਤੇ ਮੰਮੀ ਦਾ ਨਾਂ ਜਸਬੀਰ ਕੌਰ, ਪਾਪਾ ਦਾ ਨਾਂ ਲਖਬੀਰ ਸਿੰਘ ਤੇ ਬ੍ਰਦਰ ਦਾ ਨਾਂ ਸੇਵ ਸਿੰਘ ਤੇ ਮੇਰਾ ਨਾਂ ਗੋਲੂ ਮਾਝੇ ਵਾਲਾ, ਤੁਸੀਂ ਜਾਣਦੇ ਹੀ ਆ।
ਸੋ ਬੇਸ਼ੱਕ ਉਮਰ ਛੋਟੀ ਆ, ਬੁਲੰਦੀਆਂ ਵੱਡੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਝਾਕਾ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਹੁਣ ਜਦੋਂ ਲੋਕ ਇਕੱਠੇ ਸਾਰੇ ਹੁੰਦੇ ਆ ਫਿਲਮ ਦੇ ਵਿੱਚ, ਤੇ ਤੁਹਾਨੂੰ ਤਾਂ ਫਿਰ ਬਹੁਤ ਪਿਆਰ ਸਤਿਕਾਰ ਮਿਲਦਾ ਹੋਣਾ, ਕਿਉਂਕਿ ਨਿੱਕੇ ਜਿਹੇ ਹੈਗਾ, ਤੁਹਾਨੂੰ ਗੋਦੀ ਚੁੱਕ ਵੀ ਲੈਂਦੇ ਹੋਣੇ ਆ।
ਹਾਂਜੀ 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 ਚੁੱਕ ਲੈਂਦੇ, ਮੈਂ ਐਡੀ ਕੁ ਗੱਲ ਹੀ ਚੁੱਕ ਲੈਂਦੇ, ਪਿਆਰ ਵੀ ਬਹੁਤ ਕਰਦੇ। ਅੱਜ ਜਦੋਂ ਪਿੰਡ ਵਾਲਾ ਸਕੂਲ ਹੋਈ ਸੀ ਨਾ, ਅਹ ਮਤਲਬ ਜਦੋਂ ਬਣਦੀ ਸੀ, ਮੈਂ ਤੁਹਾਨੂੰ ਕਲਿੱਪ ਐਡ ਕਰਤੀ ਵਿੱਚ ਹੈਗੀਆਂ ਆ। ਪੁਨੀਤ ਹਰਪਾਲ ਸਰ ਦਾ ਬਹੁਤ, ਮੈਂ ਕਹਿੰਦਾ ਵੀ ਆਕੜ ਨਾਂ ਦੀ ਉਹਨਾਂ ਦੇ ਵਿੱਚ ਚੀਜ਼ ਹੀ ਹੈ ਨਹੀਂ, ਐਟੀਟਿਊਡ ਜਿਹਨੂੰ ਕਹਿੰਦੇ ਨਾ, ਉਹਨਾਂ ਨੇ ਨਾਂ ਤੱਕ ਨਹੀਂ ਸੁਣਿਆ ਹੋਣਾ ਉਹਨਾਂ ਦਾ, ਇੰਨੀ ਚੀਜ਼ ਵੀ ਨਹੀਂ ਹੈਗੀ ਉਹਨਾਂ 'ਚ। ਬਹੁਤ ਹੀ ਘੈਂਟ ਬੰਦੇ ਆ, ਉਹਨਾਂ ਤੋਂ ਦਿਲੋਂ ਰਿਸਪੈਕਟ ਕਰਦਾ ਵਾਂ, ਬਹੁਤ ਘੈਂਟ ਬੰਦੇ ਆ। ਇਹੋ ਜਿਹਾ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਵੇਖਿਆ ਭਾਜੀ।
ਹੁਣ ਕੋਈ ਡਾਇਲਾਗ ਸਾਨੂੰ ਸੁਣਾਓ ਜਿਹੜੇ ਤੁਹਾਡੇ ਫੇਮਸ ਹੋਏ।
ਫੇਮਸ ਉਹੀ ਆ ਪਨੀਰੀ ਵਾਲਾ, ਮੈਨੂੰ ਕਹੋ ਪਾਰਲਰ ਦੇ ਮੁੰਡੇ, ਤੁਸੀਂ ਕਹੋ ਮੈਨੂੰ ਤੇਰੀ ਭੈਣ ਨੂੰ ਸਾਲਾ ਤੈਨੂੰ ਨੀ ਤੁਹਾਨੂੰ ਨੀ ਕੱਢਣੇ ਗਾਲਾਂ, ਠੀਕ ਆ?
ਪਾਰਲਰ ਦੇ ਮੁੰਡੇ।
ਤੇਰੀ ਭੈਣ ਨੂੰ ਸਾਲਾ ਤੈਨੂੰ ਕਿਹਨੇ ਕਿਹਾ ਮੈਂ ਪਾਰਲਰ ਦਾ ਮੁੰਡਾ, ਭੈਣ ਚੋਦ ਤੁਹਾਡੇ ਵਾਂਗੂ ਥੋੜੀ ਪਨੀਰੀ ਪੁੱਟੀ ਜਾਣੀ, ਪੈਸਾ ਆਂਦਾ ਨਿਰਾ ਸਾਲਿਓ ਗੰਦ ਪਾਇਆ। ਇਹ ਆ ਮੇਰਾ ਫੇਮਸ।
ਅੱਛਾ, ਇੱਕ ਗੱਲ ਹੋਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਲੋਕ ਜਿਹੜੇ ਆ, ਕੋਈ ਬਹੁਤ ਵਧੀਆ ਟੈਲੈਂਟ ਵੀ ਲੋਕਾਂ ਦੇ ਵਿੱਚ ਹੁੰਦਾ, ਪਰ ਤੁਸੀਂ ਗਾਣਾ ਕੱਢਣ ਤੋਂ ਹੀ ਅੱਜ ਸੁਪਰਸਟਾਰ ਬਣ ਗਏ।
ਹਾਂਜੀ। ਇਹ ਤੇ ਹੁਣ ਵੇਖੋ ਜੀ ਪ੍ਰਮਾਤਮਾ ਦੀ ਕਿਰਪਾ, ਮੈਂ ਤੇ ਆਪਣੇ ਵੱਲੋਂ ਉਹਨਾਂ ਨੂੰ ਕੱਢੀਆਂ ਸੀ, ਹੁਣ ਉਹਨਾਂ ਨੇ ਗਾੜੀ ਵੀਡੀਓ ਅਪਲੋਡ ਕਰਤੀ। ਹੁਣ ਉਹਨਾਂ ਦੇ ਹੁਣ ਜੋ ਮੇਰੇ ਮੁਕੱਦਰਾਂ ਸੀਗਾ ਮੈਨੂੰ ਮਿਲ ਗਿਆ, ਜੋ ਉਹਨਾਂ ਦੇ ਮੁਕੱਦਰਾਂ ਸੀਗਾ ਤੇ ਉਹਨਾਂ ਨੂੰ ਮਿਲ ਗਿਆ। ਤੇ ਬਾਬਾ ਹੋਰ ਵੀ ਬਹੁਤ ਸਾਰੇ ਵੀਰ ਸਾਡੇ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਮੇਰਾ ਸਾਰਿਆਂ ਨੂੰ ਸੱਦਾ ਵਾ ਵੀ ਵਧੀਆ ਵਧੀਆ ਕੰਮ ਕਰੋ ਤੇ ਬਾਬਾ ਤੁਹਾਡੀ ਤਰੱਕੀ 'ਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਬਹੁਤ ਬਾਬਾ ਤੁਹਾਨੂੰ ਬੁਲੰਦੀਆਂ 'ਚ ਲੈ ਕੇ ਜਾਵੇ।
ਜੇ ਗੱਲ ਕੀਤੀ ਜਾਵੇ ਤੇ ਜਿਹੜੀ ਪਹਿਲੀ ਫਿਲਮ ਤੁਹਾਡੀ ਜਿਹੜੀ ਆ ਉਹ ਫਿਲਮ ਤੁਹਾਨੂੰ ਮਿਲੀ, ਉਹ ਕਿਸ ਤਰ੍ਹਾਂ ਮਿਲੀ, ਉਹ ਥੋੜੇ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਪਹਿਲੀ ਫਿਲਮ ਤੁਹਾਨੂੰ ਕਿਸ ਤਰ੍ਹਾਂ ਮਿਲੀ।
ਹਾਂਜੀ। ਅਹ ਪਹਿਲੀ ਫਿਲਮ ਨਹੀਂ ਸੀਗੀ, ਵੈਬ ਸੀਰੀਜ਼ ਸੀਗੀ। ਉਹ ਨਾ ਏਦਾਂ ਵੀਡੀਓ ਨਾ ਭਾਜੀ ਉਹਨਾਂ ਵੇਖੀ ਕਿਤੇ ਨੈਟ ਤੇ, ਮਤਲਬ ਜਿਹੜੇ ਡਾਇਰੈਕਟਰ ਸੀਗੇ ਸਰ, ਉਹਨਾਂ ਨੇ ਕਦੇ ਵੇਖੀ ਵੀ ਚਲੋ ਵੈਬ ਸੀਰੀਜ਼ ਦੇ ਵਿੱਚ ਜਿਹੜਾ ਕਿਰਦਾਰ ਉਹਨਾਂ ਨੂੰ ਘੈਂਟ ਲੱਗਾ, ਇਹ ਬੰਦਾ ਮਤਲਬ ਹੈ ਨਾ ਵੀ ਇਹ ਮੇਨ, ਇਹ ਬੰਦੇ ਦਾ ਮੇਨ ਕਰੈਕਟਰ ਲੈਣਾ ਵਾ। ਤੇ ਬਾਅਦ ਚ ਸਰ ਉਹਨਾਂ ਫੋਨ ਕੀਤਾ, ਆਈਡੀ ਤੇ ਕੰਟੈਕਟ ਨੰਬਰ ਹੈ ਮੈਂਸ਼ਨ, ਉੱਥੋਂ ਭਾਜੀ ਉਹਨਾਂ ਨੰਬਰ ਲਿਆ ਤੇ ਬਾਅਦ 'ਚ ਮੇਰੇ ਬ੍ਰਦਰ ਨੇ ਵੱਡੇ ਨੇ।
ਜਿਹੜੇ ਫਿਲਮ ਸਟਾਰ ਆ ਉਹ ਲੱਖਾਂ ਰੁਪਏ ਲੈ ਰਹੇ ਆ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਫਿਲਮ ਸਟਾਰ ਤੇ ਤੁਸੀਂ ਬਣ ਗਏ, ਤੁਹਾਨੂੰ ਪੈਸੇ ਕਿੰਨੇ ਕੁ ਮਿਲ ਰਹੇ?
ਹਾਂਜੀ। ਉਹ ਉਹ ਤਾਂ ਤੁਹਾਨੂੰ ਪਤਾ ਬਹੁਤ ਪੁਰਾਣੇ ਆਰਟਿਸਟ ਆ, ਮਤਲਬ ਵੀ ਉਹਨਾਂ ਦਾ ਤਾਂ ਬਣਦਾ ਹੀ ਆ ਲੱਖਾਂ ਦੇ ਵਿੱਚ, ਲੱਖ ਵੀ ਉਹਨਾਂ ਨੂੰ ਥੋੜਾ ਵਾ, ਮੈਨੂੰ ਤਾਂ ਹਜ਼ਾਰਾਂ 'ਚ ਹੀ ਮਿਲਦੇ ਆ। ਚਲੋ ਕੋਈ ਨੀ, ਬਾਬੇ ਦੀ ਇੰਨੀ ਕੁ ਕਿਰਪਾ ਆ ਕਿ ਘਰ ਪਰਿਵਾਰ 'ਚ ਜਿਹੜੀ ਜਿਹੜੀ ਚੀਜ਼ ਮੌਜੂਦ ਨਹੀਂ ਸੀ ਉਹ ਮੈਂ ਇਸ ਵਕਤ ਬਣਾ ਰਿਹਾ ਹੌਲੀ ਹੌਲੀ, ਤੇ ਮੈਨੂੰ ਬਹੁਤ ਮਾਣ ਵੀ ਮਹਿਸੂਸ ਹੁੰਦਾ ਵਾ ਵੀ ਮੈਂ ਕੁਝ ਆਪਣੇ ਲਈ, ਘਰ ਲਈ, ਆਪਣੇ ਪਿੰਡ ਲਈ ਕੁਝ ਕੀਤਾ ਵਾ। ਹੁਣ ਕਈ ਪਿੰਡ ਵਾਲਿਆਂ ਨੂੰ ਤਾਂ ਇਹ ਵੀ ਚੀਜ਼ ਆ ਵੀ ਯਾਰ ਇਹ ਬਣ ਕਿਉਂ ਗਿਆ, ਮ- ਕੀ ਆ ਇਹਦੇ 'ਚ, ਮਤਲਬ ਇਹ ਬਣ ਕੀ ਗਿਆ, ਇਹਦੇ 'ਚ ਇਹਦੇ ਵਿੱਚ ਕੀ ਖੂਬੀ ਆ। ਤੇ ਮੈਂ ਇਗਨੋਰ ਹੀ ਕਰਦਾ ਹੁੰਦਾ ਜ਼ਿਆਦਾਤਰ ਤਾਂ, ਆਪਾਂ ਨਿਕਲੀਦਾ ਸ਼ਾਮਾਂ ਨੂੰ ਰਮਾਨ ਨਾਲ, ਤੇ ਬਾਕੀ ਐਂਡ ਉਂਡ ਕਰਾਈ ਦੀ ਪੂਰੀ ਘਰਾਂ ਪਿੰਡਾਂ 'ਚ ਫਿਰ। ਹਾਂਜੀ।
ਹੁਣ ਆ ਆਪਾਂ ਗੱਲ ਕਰੀਏ ਕਿ ਤੁਹਾਡੇ ਮਾਂ-ਬਾਪ ਜਿਹੜੇ ਆ, ਕਿਉਂਕਿ ਜਿਸ ਤਰ੍ਹਾਂ ਬੱਚੇ ਜਿਹੜੇ ਆ ਬਹੁਤ ਸ਼ਰਾਰਤੀ ਹੁੰਦੇ ਆ, ਸ਼ਰਾਰਤੀ ਤੇ ਤੁਸੀਂ ਹੈ ਹੀ ਹੋ, ਤੇ ਮਾਂ-ਬਾਪ ਦਾ ਜਿਹੜਾ ਵਾ ਪਿਆਰ ਆ ਉਹ ਕਿੱਦਾਂ ਦਾ ਮਿਲਦਾ ਵਾ? ਸ਼ਰਾਰਤਾਂ ਵਾਲਾ ਉਹ ਪਿਆਰ ਕਰਦੇ ਆ ਕਿ ਜਾਂ ਕਦੀ ਡਾਂਟ ਵੀ ਪੈਂਦੀ?
ਇੰਨੀ ਡਾਂਟ ਵੀ ਦਿੰਦੇ ਆ। ਇੱਕ ਦਿਨ ਨਾ ਪਾਪਾ ਏਦਾਂ ਜਾਣ ਡੇ ਸੀ ਕਿਤੇ, ਤੇ ਮੈਂ ਡੈਡੀ ਨੂੰ ਕਿਹਾ ਆ ਬੱਲੇ ਡੈਡੀ, ਡੈਡੀ ਡੈਡੀ ਹੁਣਾਂ ਨੇ ਮੈਨੂੰ ਡਾਂਟਦੇ, ਮੈਂ ਸ਼ਿਵੇ ਵੀਰ ਭਜਾਲਾ ਮੁੜ ਜਾਣਾ। ਨਹੀਂ, ਇਹ ਗੱਲ ਨਹੀਂ ਆ, ਪਿਆਰ ਵੀ ਬਹੁਤ ਕਰਦੇ ਆ ਤੇ ਡਾਂਟਦੇ ਵੀ ਆ। ਹੁਣ ਵੇਖੋ, ਹੁਣ ਕੋਈ ਵੀ ਬੱਚਾ ਜਦੋਂ ਆਪਾਂ ਉਹਨੂੰ ਨਿੱਕੇ ਹੁੰਦੇ ਤੋਂ ਨਹੀਂ ਨਾ ਸਮਝਾਉਂਦੇ ਕਿਸੇ ਵੀ ਚੀਜ਼ ਬਾਰੇ, ਅਹ ਜਿੱਦਾਂ ਹੁਣ ਬੰਦਾ ਵਾ ਕੋਈ, ਹੁਣ ਉਹ ਗਲਤ ਚੀਜ਼ ਵੱਲ ਦਿੰਦਾ ਧਿਆਨ, ਹੁਣ ਜੇ ਕੋਈ ਦੂਜਾ ਬੰਦਾ ਉਹਨੂੰ ਦੱਸਦਾ ਤੁਹਾਡਾ ਬੱਚਾ ਗਲਤ ਜਾ ਰਿਹਾ, ਉਹ ਕਹਿੰਦੇ ਕੋਈ ਗੱਲ ਨਹੀਂ ਜਾਣ ਦੋ। ਹੁਣ ਇਸੇ ਗੱਲ ਤੋਂ ਤੇ ਬੰਦਾ ਵਿਗੜ ਜਾਂਦਾ, ਬਾਅਦ ਅੱਗੇ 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 ਫਿਰ ਹੱਥ ਹੱਥਾਂ ਚੋਂ ਬਾਹਰ ਨਿਕਲ ਜਾਂਦਾ। ਇਸ ਕਰਕੇ ਆਪਣੇ ਬੱਚਿਆਂ ਦੀ ਕੇਅਰ ਕਰਿਆ ਕਰੋ।
ਅਹ ਸੋ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਜਾਵੇ ਕਿ ਤੁਸੀਂ ਫਿਲਮਾਂ ਵੀ ਕਰ ਰਹੇ ਹੋ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ, ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ, ਉਹਦੇ ਬਾਰੇ ਜ਼ਰੂਰ ਦੱਸੋ।
ਹੁਣ ਹਾਂਜੀ। ਤੇ ਅਹ ਜਿੱਦਾਂ ਹੁਣ ਮੇਰੇ ਮੰਮਾ ਵਾ, ਹੁਣ ਮੰਮਾ ਮੈਨੂੰ ਏਦਾਂ ਥੋੜ੍ਹੀ ਬਾਹਰ ਜਾਣ ਦਿੰਦੇ ਆ, ਕੋਈ ਕੰਮ ਹੋਵੇ ਤਾਂ ਹੀ ਬਾਹਰ ਜਾਣ ਦਿੰਦੇ ਆ, ਕਿਉਂਕਿ ਹੁਣ ਤੁਹਾਨੂੰ ਪਤਾ ਜਿਹੋ ਜਿਹੇ ਕੰਮ ਚੱਲਣ ਡਿਆ ਹੁਣ ਤੇ ਨਿਆਣੇ ਨੂੰ ਚੁੱਕੀ ਜਾਂਦੇ ਸਭ ਕੋਈ ਆ, ਵੱਡਿਆਂ ਨੂੰ ਚੁੱਕੀ ਜਾਂਦੇ ਨਿਆਣੇ ਤੇ ਫਿਰ ਦੂਰ ਦੀ ਗੱਲ ਆ। ਤੇ ਸਕੂਲ ਮੇਰਾ ਹੈਗਾ ਜੀ ਗਵਰਨਮੈਂਟ ਹਾਈ ਸਕੂਲ ਹਰਦੋ ਝੰਡੇ, ਤੇ ਦਸਵੀਂ ਕਲਾਸ ਚ ਪੜ੍ਹਦਾ ਮੈਂ। ਹਾਂਜੀ।
ਤੇ ਟੀਚਰਾਂ ਵੱਲੋਂ ਤੁਹਾਨੂੰ ਜਦੋਂ ਤੁਸੀਂ ਸਕੂਲ ਜਾਂਦੇ ਹੋ, ਟੀਚਰਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਹੁੰਦਾ?
ਟੀਚਰਾਂ ਵੱਲੋਂ ਠੀਕ ਹੀ ਹੁੰਦਾ, ਨੋਰਮਲ ਹੀ ਹੁੰਦਾ ਵਾ। ਪਹਿਲਾਂ ਕਰਦੇ ਸੀਗੇ, ਹੁਣ ਘੱਟ ਹੀ ਗਿਆ। ਤੁਹਾਨੂੰ ਪਤਾ ਜਿਵੇਂ ਜਿਵੇਂ ਬੰਦਾ ਸਕੂਲ ਦੇ ਵਿੱਚ ਜਾਈ ਜਾਂਦਾ ਫਿਰ ਪਹਿਚਾਣ ਘੱਟਦੀ ਜਾਂਦੀ ਹੈ ਨਾ ਵੀ ਯਾਰ ਇਹ ਤੇ ਉਹੀ ਬੰਦਾ ਜਿਹੜਾ ਡੇਲੀ ਹੁੰਦਾ।
ਜਿੱਦਾਂ ਤੁਸੀਂ ਕਿਸੇ ਹੋਰ ਸਕੂਲ ਦੇ ਵਿੱਚ ਜਾਓ ਤਾਂ ਤੁਹਾਨੂੰ ਫਿਲਮ ਸਟਾਰ ਦੀ ਤਰ੍ਹਾਂ ਜਿਹੜਾ ਵਾ ਉੱਥੇ ਤੁਹਾਨੂੰ ਪਿਆਰ ਮਿਲੇਗਾ, ਮਾਣ ਮਿਲੇਗਾ। ਆਪਣੇ ਸਕੂਲ ਦੇ ਵਿੱਚ ਜਿਹੜੇ ਤੁਹਾਡੇ ਦੋਸਤ ਆ ਉਹ ਕਿੱਦਾਂ?
ਹਾਂਜੀ ਹਾਂਜੀ। ਦੋਸਤ ਮੈਂ ਬਣਾਉਂਦਾ ਨਹੀਂ ਵੈਸੇ ਤੇ, ਇੱਕ ਅੱਧਾ ਦੋਸਤ ਹੀ ਆ ਮੇਰਾ ਬਸ, ਉਹ ਵੀ ਘੱਟ ਵੱਧ ਹੀ ਆ, ਜੇ ਬੁਲਾ ਲੇ ਬੁਲਾ ਲੇ ਠੀਕ ਆ, ਨਹੀਂ ਤੇ ਨਾ ਸਹੀ।
ਹੁਣ
ਹੁਣ ਸਕੂਲ ਦੇ ਵਿੱਚ ਮੇਰਾ ਏਦਾਂ ਵਾ, ਟੀਚਰਾਂ ਦਾ ਵੀ ਰਿਸਪੌਂਸ ਠੀਕ ਠਾਕ ਹੀ ਆ ਤੇ ਬੱਚਿਆਂ ਦਾ ਵੀ ਰਿਸਪੌਂਸ ਠੀਕ ਠਾਕ ਆ। ਮੈਂ ਅ- ਅਬਲ ਤੇ ਆਰੇ ਗਰੇ ਬੰਦੇ ਨੂੰ ਕਮਾਉਂਦਾ ਨਹੀਂ।
ਜਿਹੜੀ ਹੁਣ ਤੁਹਾਡੀ
ਸਕੂਲ ਦੇ ਵਿੱਚ ਵੀ ਜਿਹੜੇ ਮੈਨੂੰ ਪਤਾ ਵਾ ਵੀ ਸ਼ੈਤਾਨ ਆ, ਜਿਹੜੇ ਸ਼ੈਤਾਨੀਆਂ ਕਰਦੇ, ਮੈਂ ਉਹਨਾਂ ਨੂੰ ਨਹੀਂ ਕਮਾਉਂਦਾ। ਹਾਂਜੀ।
ਜਿਹੜੀ ਤੁਹਾਡੀ ਹੁਣ ਫਿਲਮ ਆਈ ਆ, ਉਹਦੇ ਵਿੱਚ ਡਾਇਲਾਗ ਕੁਝ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਜਿਹੜੇ ਡਾਇਲਾਗ ਤੁਸੀਂ ਬੋਲੇ।
ਡਾਇਲਾਗ ਉਹਦੇ 'ਚ ਇੱਕ ਮੇਰਾ ਡਾਇਲੋਗ ਆ, ਮਾਸਟਰ ਜੀ ਕਹਿੰਦੇ, ਗੋਲੂ ਕਿ ਤੂੰ ਸਕੂਲ ਅਹ, ਕਿ ਤੂੰ ਵੱਡਾ ਕੀ ਬਣੇਗਾ? ਮੈਂ ਕਹਣਾ, ਮਾਸਟਰ ਜੀ, ਮੈਂ ਤਾਂ ਵੱਡਾ ਹੋ ਕੇ ਨਾ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ ਆ, ਨਾਲੇ ਖਾਵਾਂਗੇ ਨਾਲੇ ਕਮਾਵਾਂਗੇ।
ਸੋ ਵੇਖ ਸਕਦੇ ਹੋ ਕਿ ਬਹੁਤ ਸ਼ਰਾਰਤੀ ਆ ਔਰ ਕਿਊਟ ਗੱਲਾਂ ਵੀ ਕਰਦਾ, ਔਰ ਵੇਖਿਆ ਜਾਵੇ ਤੇ ਇੰਨੀ ਉਮਰ ਦੇ ਵਿੱਚ ਇਸ ਬੁਲੰਦੀ ਤੇ ਪਹੁੰਚਣਾ ਬਹੁਤ ਔਖਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।